ਆਨਲਾਈਨ ਰੇਟ ਹੈ ਇਹਦਾ ਵੀਰੇ 25,000 ਪਲੱਸ ਪਲੱਸ।
ਆਪਣੇ ਕੋਲ ਕਿੰਨੇ ਦੀ? 20,000 ਦੀ?
ਆਪਣਾ ਰੇਟ ਹੈਗਾ ਵੀਰੇ ਓਨਲੀ 16,500 ਰੁਪਏ।
16,500 ਰੁਪਏ ਦੇ ਵਿੱਚ।
ਹਾਂਜੀ, Proper guarantee warranty, proper GST bill.
ਠੀਕ ਹੈ।
Brand ਤੇ 50 50, 60 60, 70 70% ਲੈਸ ਹੈਗਾ ਬ੍ਰਾਂਡ ਦਾ, ਨਾ ਕਿ ਨਾਨ ਬ੍ਰਾਂਡ ਤੇ।
ਠੀਕ ਹੈ।
ਏਅਰ ਫਰਾਇਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 2999 ਰੁਪਏ ਤੋਂ ਸਟਾਰਟ ਹੈਗਾ ਆਪਣੇ ਕੋਲ।
ਜੀ। ਹਾਂਜੀ
ਬ੍ਰਾਂਡ 'ਚ ਵੀ ਹੈ, ਸਾਰੇ ਬ੍ਰਾਂਡ ਹੈਗੇ ਵੀਰੇ।
ਜੀ,
ਊਸ਼ਾ ਲੈ ਲਓ, ਹੈਵਲ ਲੈ ਲਓ, ਫਿਲਿਪਸ ਲੈ ਲਓ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਵੀਰੇ।
ਸਾਰਾ ਕੁਝ ਮਿਲ ਜੂ ਆਪਣੇ ਕੋਲ ਜੀ।
ਹਾਂ, ਨਾਲੇ ਮੇਨ ਤਾਂ ਵੀਰੇ ਬ੍ਰਾਂਡ ਹੈਗਾ, ਨਾਨ ਬ੍ਰਾਂਡ 'ਚ ਆਪਾਂ ਬਾਰ-ਬਾਰ ਕਹਿ ਰਹੇ ਹਾਂ, ਅਸੀਂ ਕੰਮ ਨਹੀਂ ਕਰਦੇ।
ਓਕੇ, ਓਨਲੀ ਆਪਣੇ ਕੋਲ ਵਧੀਆ ਕੁਆਲਿਟੀ ਹੁੰਦੀ ਹੈ।
ਹਾਂਜੀ ਹਾਂ, ਆ ਗਏ ਵੀਰੇ ਜਿੱਦਾਂ ਆਰਓ ਹੈ।
ਆਰਓ ਆ ਗਏ ਜੀ।
ਹਾਂਜੀ, ਇਹ 2500 ਰੁਪਏ ਤੋਂ ਸਟਾਰਟ ਹੈ, ਓਨਲੀ 2500 ਰੁਪਏ ਤੋਂ।
ਯਕੀਨ ਨਹੀਂ ਹੋ ਰਿਹਾ ਵੀਰੇ ਮੈਨੂੰ।
ਵੀਰੇ ਅਸੀਂ ਸਾਡੇ ਪੇਜ ਤੇ ਵੀਡੀਓ ਹੋਣਗੀਆਂ, A to Z ਦਾ ਤੁਸੀਂ ਪੇਜ ਖੋਲ ਲਿਓ, ਉਹਦੇ ਤੇ ਵੀ ਰੇਟ ਹੋਣਗੇ ਪਏ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਆਪਾਂ ਖੜੇ ਜੀ A to Z brand store ਸਨੇਟੇ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਆਈਟਮਾਂ ਲੈ ਕੇ ਆ ਗਏ। ਨਾਲੇ ਬਾਈ ਜੀ ਰੇਟਾਂ ਦੀ ਬਾਈ ਜੀ ਪੂਰੀ ਗਾਰੰਟੀ ਰਹੂਗੀ, ਐਦਾਂ ਦੇ ਰੇਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਤੇ ਬਾਕੀ ਆਪਾਂ ਜੀ ਅੰਦਰ ਜਾ ਕੇ ਪੁੱਛਦੇ ਆਂਗੇ ਕਿ ਬਾਈ ਜੀ ਆਪਣਾ ਐਡਰੈਸ ਕਿਹੜਾ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰੇ, ਆਪਣਾ ਵੀਰੇ ਮਤਲਬ ਕਿ ਫੁੱਲ ਐਡਰੈਸ ਕੀ ਹੈ ਜੀ?
ਹਾਂਜੀ ਹਾਂਜੀ ਵੀਰੇ, ਆਪਣਾ ਗਾ A to Z brand hub, Saneta, Landran to Banur road, sector 103, Mohali.
ਹਾਂਜੀ, Prices ਵੀਰੇ ਕਿਵੇਂ ਦੇ ਰਹਿਣਗੇ ਜੀ?
ਵੀਰੇ ਆਪਣੇ ਕੋਲ ਆਲ ਪ੍ਰੋਡਕਟ ਹੈਗੇ, ਸਾਰੇ ਪ੍ਰੋਡਕਟਾਂ ਦੇ ਰੇਟਾਂ ਦੀ ਆਪਣੀ ਗਾਰੰਟੀ ਆ, ਮਾਰਕੀਟ ਨਾਲੋਂ ਫੁੱਲ ਗਾਰੰਟੀ ਹੈ।
ਹਾਂਜੀ, ਫੁੱਲ ਗਾਰੰਟੀ ਰਹੂਗੀ।
ਜਿਵੇਂ ਕਿ LED ਹੈ ਵੀਰੇ, ਵਾਸ਼ਿੰਗ ਮਸ਼ੀਨ ਹੈ, ਫਰਿੱਜ ਹੈ, ਗੀਜ਼ਰ ਹੈਗੇ, ਹੋਮ ਅਪਲਾਇੰਸ ਹੈ, ਇਲੈਕਟ੍ਰੀਕਲ ਹੈ, ਮੰਨ ਲਓ ਕਰੋਕਰੀ ਹੈ।
ਹਾਂਜੀ ਜੀ
ਹੁਣ ਇੱਕ ਨਾਰਮਲ ਆਪਾਂ ਏਅਰ ਫਰਾਇਰ ਤੋਂ ਸ਼ੁਰੂ ਕਰ ਲਈਏ ਜਾਂ LED ਤੋਂ ਸ਼ੁਰੂ ਕਰ ਲਈਏ, ਇਕੱਲੀ ਇਕੱਲੀ ਚੀਜ਼ ਦਾ ਆਪਾਂ ਤੁਹਾਨੂੰ ਰੇਟ ਦੱਸ ਸਕਦੇ ਹਾਂ।
ਜੀ। ਹਾਂਜੀ,
2999 ਰੁਪਏ ਦਾ ਆਪਾਂ ਏਅਰ ਫਰਾਇਰ ਦੇ ਦਾਂਗੇ, ਉਹ ਵੀ ਡਿਜੀਟਲ, ਕਿਤੋਂ ਵੀ ਨਹੀਂ ਮਿਲਦਾ।
ਕਿਤੇ ਵੀ ਨਹੀਂ ਮਿਲਦਾ ਵੀਰੇ ਇੱਦਾਂ ਰੇਟ। ਹਾਂਜੀ,
ਪ੍ਰੈਸ ਦੇ ਦਾਂਗੇ ਵੀਰੇ ਸਟੀਮ 2999 ਰੁਪਏ ਕੀ।
ਡਾਊਨ ਪੇਮੈਂਟ ਤਾਂ ਨਹੀਂ ਵੀਰੇ ਇਹ?
ਨਹੀਂ ਨਹੀਂ, ਡਾਊਨ ਪੇਮੈਂਟ ਨਹੀਂ, ਫੁੱਲ, ਕਿਤੋਂ ਨਹੀਂ ਮਿਲਦੀ।
ਕਿਤੋਂ ਨਹੀਂ ਮਿਲਦੇ, ਦੇਖ ਲਓ ਇੱਦਾਂ ਦੇ ਰੇਟ
ਲੋਨ ਕਰਵਾਉਣਾ ਤਾਂ ਲੋਨ ਦੀ ਵੀ ਫੈਸਿਲਿਟੀ ਹੈਗੀ ਆਪਣੇ ਕੋਲ।
ਜੀ।
ਜਿੱਦਾਂ ਵਾਸ਼ਿੰਗ ਮਸ਼ੀਨ ਹੈ ਵੀਰੇ, ਵਾਸ਼ਿੰਗ ਮਸ਼ੀਨ ਆਪਣੇ ਕੋਲ ਅਗਰ ਸੈਮੀ ਤੋਂ ਆਪਾਂ ਗੱਲ ਕਰੀਏ, 7 ਕਿਲੋ ਵੋਲਟਾਸ ਕੰਪਨੀ ਦੀ 8000 ਰੁਪਏ ਕੀ ਵਾਸ਼ਿੰਗ ਮਸ਼ੀਨ ਹੈ।
ਵਾਸ਼ਿੰਗ ਮਸ਼ੀਨ ਜੀ। ਹਾਂਜੀ,
ਵੋਲਟਾਸ ਕੰਪਨੀ ਕੀ ਉਹ ਨਾਲ ਪ੍ਰੈਸ 1000 ਰੁਪਏ ਕੀ ਫ੍ਰੀ ਹੈ।
ਅੱਗੇ ਵੀਰੇ ਆਪਣੇ ਕੋਲ ਕਿਹੜੀ ਮਸ਼ੀਨ ਆ ਗਈ ਜੀ?
ਆਪਣੇ ਕੋਲ ਵੀਰੇ ਸਾਰੀ ਹੀ ਕੰਪਨੀਆਂ ਗੀਆਂ, ਸੈਮਸੰਗ ਹੈ, LG ਹੈ, ਖੈਤਾਨ ਹੈ, ਵਰਲਪੂਲ ਹੈ, ਕੈਨਸਟਾਰ ਹੈ।
ਹਾਂਜੀ ਜੀ,
ਜਿੱਦਾਂ ਮੰਨ ਲਓ ਆ ਗਈ ਆ 8 ਕਿਲੋ ਕੀ 8000 ਰੁਪਏ ਕੀ ਦੇ ਦਾਂਗੇ ਆਪਾਂ।
8 ਕਿਲੋ ਦੀ 8000 ਦੀ
ਹਾਂ, 8 ਕਿਲੋ ਦੀ 8000 ਰੁਪਏ ਕੀ ਦੇ ਦਾਂਗੇ।
ਜੀ।
12 ਕਿਲੋ, 14 ਕਿਲੋ ਤੱਕ ਆਪਣੇ ਕੋਲ ਵਾਸ਼ਿੰਗ ਮਸ਼ੀਨ ਪਈ ਹੈ।
ਹਾਂਜੀ,
ਵੋਲਟਾਸ ਦੀ ਵੀਰੇ 14 ਕਿਲੋ ਦੀ ਵਾਸ਼ਿੰਗ ਮਸ਼ੀਨ ਦਾ ਰੇਟ ਹੈਗਾ ਜਿਹੜਾ ਆਪਣਾ ਓਨਲੀ 16,000 ਰੁਪਏ ਹੈ।
ਓਨਲੀ ਔਨ 16,000 ਰੁਪਏ ਦੇ ਵਿੱਚ ਇੰਨੀ ਵਧੀਆ ਮਸ਼ੀਨ, ਨਾਲ ਪ੍ਰੈਸ ਫ੍ਰੀ ਹੈ।
ਹਾਂ, ਤੇ ਪ੍ਰੈਸ ਫ੍ਰੀ ਹੈ। ਹਾਂ, 14 ਕਿਲੋ ਦਾ।
ਅੱਗੇ ਵੀਰੇ ਆਪਣੇ ਕੋਲ ਚਿਮਨੀ ਆ ਗਈ ਜੀ।
ਚਿਮਨੀਆਂ ਆ ਗਈਆਂ ਵੀਰੇ, ਚਿਮਨੀ ਵੈਸੇ ਆਪਣੇ ਕੋਲ 3800 ਰੁਪਏ ਤੋਂ ਸਟਾਰਟ ਹੈ। ਨਾਰਮਲ ਚਿਮਨੀ 3800 ਰੁਪਏ ਤੋਂ ਸਟਾਰਟ ਹੈ।
ਜੀ,
ਆਟੋ ਕਲੀਨ ਚਿਮਨੀ ਹੈ ਜਿਹੜੀ, ਉਹ 6000 ਰੁਪਏ ਦੀ ਹੈ।
ਉਹ 6000 ਰੁਪਏ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ, 3 ਫੁੱਟੀ ਚਿਮਨੀ ਲੈ ਲਓ, ਜਿੱਦਾਂ ਇਹ 3 ਫੁੱਟੀ ਚਿਮਨੀ ਹੈ, ਇਹਦਾ ਰੇਟ 6500 ਰੁਪਇਆ, ਸਰ 6500 ਰੁਪਇਆ।
ਠੀਕ ਹੈ। ਹਾਂਜੀ, ਸਿਰਫ 6500 ਰੁਪਏ ਦੇ ਵਿੱਚ। ਠੀਕ ਹੈ।
LEDਆਂ ਆ ਗਈਆਂ ਜਿੱਦਾਂ ਵੀਰੇ, ਇਹ ਸਾਰੇ ਹੀ ਬ੍ਰਾਂਡ ਦੀਆਂ LEDਆਂ ਆਪਣੇ ਕੋਲ।
2500 ਰੁਪਏ ਦੇ ਵਿੱਚ ਡਾਊਨ ਪੇਮੈਂਟ ਵੀਰੇ।
ਨਹੀਂ ਨਹੀਂ, 2500 ਰੁਪਏ ਦੀ ਹੀ LED, cash LED with bill.
Cash LED। ਵੀਰੇ, ਕਿਉਂ ਝੂਠ ਬੋਲੀ ਜਾਂਦੇ ਸਵੇਰੇ ਸਵੇਰੇ?
ਵੀਰੇ, ਸਵੇਰੇ ਸਵੇਰੇ ਨਹੀਂ, ਤੁਸੀਂ ਲੈ ਜਾਓ, ਆਓ, ਜਿੰਨੇ ਮਰਜ਼ੀ ਲੈ ਜਾਓ।
2500 ਰੁਪਏ ਦੇ ਵਿੱਚ ਓਨਲੀ।
2500 ਰੁਪਏ ਦੀ LED ਵੀਰੇ, ਵਿਦ ਬਿੱਲ।
ਵੀਰੇ, ਕਿਤੇ ਵੀ ਨਹੀਂ ਮਿਲਦੀ।
ਕਿਤੋਂ ਵੀ ਨਹੀਂ ਮਿਲਦੀ, ਗਰੰਟੀ ਹੈ ਵੀਰੇ।
ਨਵੀਂ LED।
ਨਵੀਂ, ਉਹ ਵੀ ਕੰਪਨੀ ਦੀ ਵੀਰੇ, ਲੋਕਲ ਨਹੀਂ ਹੈ।
ਇੱਧਰ ਵੀਰੇ ਆਪਣੇ ਕੋਲ ਜੀ। ਹਾਂਜੀ, ਸਟਾਕ ਆਪਣੇ ਕੋਲ ਫੁੱਲ ਰਹੂਗਾ, ਜਿੰਨੀ ਮਰਜ਼ੀ ਲੈ ਕੇ ਜਾ ਸਕਦੇ ਹਾਂ।
ਸਟਾਕ ਫੁੱਲ ਹੈ ਵੀਰੇ, ਜਿੰਨੀ ਮਰਜ਼ੀ ਲੈ ਜਾਓ।
ਤੇ ਬਾਕੀ ਵੀਰੇ ਆਪਣੇ ਕੋਲ ਵੱਡੇ ਸਾਈਜ਼ ਹੋ ਗਏ ਜੀ।
ਵੱਡੇ ਸਾਈਜ਼ ਵੀਰੇ, LG, Samsung, Hisense, VU, ਸਾਰੇ ਕੰਪਨੀਆਂ ਵੀਰੇ, ਆਲ ਬ੍ਰਾਂਡ ਹੈ ਆਪਣੇ ਕੋਲ।
ਹਾਂਜੀ, ਠੀਕ ਹੈ ਜੀ।
43 ਇੰਚ ਦੀ LED ਵੀਰੇ 11,000 ਰੁਪਏ ਤੋਂ ਸਟਾਰਟ ਹੈ ਆਪਣੇ ਕੋਲ।
ਵੀਰੇ, ਮੈਨੂੰ ਯਕੀਨ ਨਹੀਂ ਹੋ ਰਿਹਾ ਗੱਲਾਂ ਸੁਣ ਕੇ ਤੁਹਾਡੀਆਂ।
ਵੀਰੇ, 11,000 ਰੁਪਏ ਦੀ 43 ਹੈ।
ਹਾਂਜੀ,
50 ਇੰਚ ਦੀ 20,000 ਤੋਂ ਸਟਾਰਟ ਹੈ।
ਓਕੇ,
55 ਇੰਚ ਦੀ 24,000 ਰੁਪਏ ਤੋਂ ਸਟਾਰਟ ਹੈ।
ਠੀਕ ਹੈ ਜੀ, ਕੀ ਬਾਤ।
ਜਿਹੜੀ ਮਰਜ਼ੀ ਬ੍ਰਾਂਡ ਲੈ ਲਓ। ਇੱਕ ਚੀਜ਼ ਛੋਟੀ ਜਿਹੀ ਵੀਰੇ ਤੁਹਾਨੂੰ ਦਿਖਾ ਦਿੰਦਾ, Samsung ਦੀ 43 ਇੰਚ ਦੀ LED ਜਿੱਦਾਂ ਇਹ ਪਈ ਹੈ ਵੀਰੇ, original proper with bill, box pack.
ਹਾਂਜੀ, ਵਧੀਆ ਕੁਆਲਿਟੀ ਦੇ ਵਿੱਚ ਪੂਰੀ। Samsung ਦੀ ਹੋਊਗੀ।
ਇਹ ਨਹੀਂ ਹੈ ਵੀ ਬਾਕਸ ਓਪਨ, ਬਾਕਸ ਪੈਕ ਹੈਗਾ ਵੀਰੇ।
ਠੀਕ ਹੈ। ਅੱਛਾ, ਬਾਕਸ ਪੈਕ,
ਆਹ ਲਓ, ਜਿੰਨਾ ਮਰਜ਼ੀ ਮਾਲ ਲੈ ਲਓ।
ਜਿੰਨਾ ਮਰਜ਼ੀ ਸਟਾਕ ਪਿਆ ਉਧਰ ਦੇਖੋ ਮਾੜਾ ਬਾਈ ਦਾ ਸਟਾਕ ਵੀਰੇ ਰਹੂਗਾ ਫੁੱਲ।
ਹਾਂ,
ਤੇ ਆਪਾਂ ਨੇ ਆਉਣਾ ਜੀ ਮੋਹਾਲੀ ਸ਼ਹਿਰ ਦੇ ਵਿੱਚ।
ਹਾਂਜੀ, Samsung ਦੀ LED ਹੈ ਵੀਰੇ ਇਹ 43 ਇੰਚ ਦੀ।
ਆਹ ਲਓ ਜੀ ਮਿੱਤਰੋ, ਕਰੋ ਚੈੱਕ।
ਇੱਥੇ ਲੱਗੀ ਦੇਖਣੀ ਹੈ, ਲੱਗੀ ਵੀ ਦਿਖਾ ਦੂੰਗੇ ਵੀਰੇ।
ਇਹਦਾ ਰੇਟ ਕਿੰਨਾ ਹੈਗਾ ਵੀਰੇ? ਹਾਂਜੀ ਵੀਰੇ, MI ਦੀ ਆ ਗਈ LED, ਮਹਿੰਗੀ ਹੋ ਵੀਰੇ ਤਾਂ।
ਆਹ ਆ ਗਈ MI ਦੀ 43 inch, ਆਨਲਾਈਨ ਰੇਟ ਹੈ ਇਹਦਾ ਵੀਰੇ 25,000 ਪਲੱਸ ਪਲੱਸ।
ਆਪਣੇ ਕੋਲ ਕਿੰਨਾ ਦੀ? 20,000 ਦੀ,
ਆਪਣਾ ਰੇਟ ਹੈਗਾ ਵੀਰੇ ਓਨਲੀ 16,500 ਰੁਪਏ।
16,500 ਰੁਪਏ ਦੇ ਵਿੱਚ।
ਹਾਂਜੀ, proper guarantee warranty, proper GST bill, Android.
ਠੀਕ ਹੈ, smart LED ਨਾਲੇ। Okay, Android ਹੈ।
ਹਾਂਜੀ, MI ਦੀ।
ਠੀਕ ਹੈ, MI ਦੀ, Samsung ਦੀ।
ਇਹ ਆ ਗਈ ਵੀਰੇ Samsung ਦੀ, ਬਾਕਸ ਪੈਕ ਹੈ ਵੀਰੇ ਇਹ, ਓਪਨ ਬਾਕਸ ਨਹੀਂ ਹੈਗੀ।
ਠੀਕ ਹੈ,
ਇਹ ਆਨਲਾਈਨ ਹੈ, ਇਹਦਾ ਰੇਟ 35,000 ਰੁਪਏ।
35,000।
ਹਾਂਜੀ, ਆਪਣਾ ਰੇਟ ਹੈਗਾ 23,500 ਰੁਪਇਆ।
ਆਪਣੇ ਕੋਲ ਕਿੰਨੇ ਦੀ? ਓਨਲੀ ਹੁਣ 23,500 ਰੁਪਏ ਦੇ ਵਿੱਚ
23,500 ਰੁਪਇਆ proper with bill.
With bill ਦੇ ਨਾਲ।
ਹਾਂਜੀ, ਲੋਨ ਦੀ ਫੈਸਿਲਿਟੀ ਵੀ ਹੈਗੀ ਆਪਣੇ ਕੋਲ।
ਠੀਕ ਹੈ ਜੀ, ਓਕੇ ਜੀ,
ਬਜਾਜ ਕਾਰਡ ਹੈਗਾ, ਉਹਦੇ ਤੇ ਵੀ ਹੋ ਜਾਊਗਾ, HDB ਦਾ ਹੈਗਾ, ਉਹਦੇ ਤੇ ਵੀ ਹੋ ਜਾਊਗਾ।
ਦੋਨਾਂ ਦੀ ਹੋ ਜੂ।
ਹਾਂ, HDB ਦਾ ਨਵਾਂ ਵੀ ਬਣ ਜਾਊਗਾ ਤੁਹਾਡਾ ਕਾਰਡ।
ਓਕੇ,
ਬਾਕੀ ਵੀਰੇ 43 ਇੰਚ ਦੀ ਜਿਹੜੀ LED ਹੈ, ਉਹਨਾਂ ਨੂੰ ਮੈਂ ਪਹਿਲਾਂ ਵੀ ਦੱਸ ਰਿਹਾ, 11,000 ਰੁਪਏ ਤੋਂ ਸਟਾਰਟ ਹੈ।
ਹਾਂਜੀ ਜੀ,
50 ਇੰਚ 20,000 ਤੋਂ ਸਟਾਰਟ ਹੈ। 55 ਇੰਚ 24,000 ਤੋਂ ਸਟਾਰਟ ਹੈ।
ਸਟਾਕ ਫੁੱਲ ਰਹੂਗਾ ਆਪਣੇ ਕੋਲ।
ਸਟਾਕ ਫੁੱਲ ਹੈ। ਬ੍ਰਾਂਡ ਦਾ ਵੀ ਤੁਹਾਨੂੰ ਦਿਖਾਤਾ, MI 43 inch ਦੀ LED 16.5, ਜਿਹੜੀ 26-26,000 ਰੁਪਏ ਦੀ ਆਨਲਾਈਨ ਲੱਗੀ ਹੈ।
ਠੀਕ ਹੈ ਜੀ।
43 ਇੰਚ ਜਿਹੜੀ 34-35,000 ਦੀ Samsung online ਹੈ, 23,500 ਰੁਪਏ ਦੀ, ਪ੍ਰੋਪਰ ਵਿਦ ਬਿੱਲ ਤੇ ਬਾਕਸ ਪੈਕ।
ਹਾਂਜੀ, ਠੀਕ ਹੈ ਜੀ। ਆਪਣੇ ਕੋਲ ਵੀਰੇ ਹੁਣ ਅੱਗੇ ਕੀ ਆ ਗਿਆ ਜੀ?
ਚੁੱਲ੍ਹੇ ਆ ਗਏ ਵੀਰੇ ਆਪਣੇ ਕੋਲ।
ਚੁੱਲ੍ਹੇ ਆ ਗਏ ਜੀ, ਦੋ ਬਰਨਰ ਵਾਲਾ।
ਆਹ ਦੋ ਵਾਲਾ 1300 ਰੁਪਏ ਦਾ, ਦੋ ਬਰਨਰ ਵਾਲਾ ਤੇ ਗਲਾਸ 'ਚ, ਗਲਾਸ ਦੇ ਵਿੱਚ।
ਠੀਕ ਹੈ ਜੀ, ਗਲਾਸ ਦੇ ਵਿੱਚ ਨਾਲੇ। ਠੀਕ ਹੈ ਜੀ,
ਤਿੰਨ ਬਰਨਰ ਵਾਲਾ ਲੈ ਲਓ, 2500 ਰੁਪਏ ਤੋਂ ਸਟਾਰਟ।
ਓਨਲੀ ਹੁਣ 2500 ਰੁਪਏ ਦੇ ਵਿੱਚ।
ਹਾਂਜੀ, ਤੇ ਸਾਰੇ ਲਗਭਗ ਇਹਦੇ ਤੇ ਤੁਹਾਨੂੰ ਬ੍ਰਾਂਡ ਮਿਲ ਜਾਣਗੇ, ਜਿੱਦਾਂ ਪ੍ਰੈਸਟੀਜ ਹੈਗਾ, ਬਜਾਜ ਹੈ। ਹੁਣ ਇਹ ਮੰਨ ਲਓ ਬਜਾਜ ਦਾ ਵੀਰੇ, ਇਹ 10,000 ਕੁਛ ਇਹਦੀ MRP ਹੈ।
ਹਾਂਜੀ, MRP।
Market rate ਜਿਹੜਾ 6000, 6500, 7000 ਦਾ ਵੇਚ ਰਹੇ ਆ, ਆਪਾਂ ਵੇਚ ਰਹੇ ਸੀ 5000 ਰੁਪਏ ਦਾ, ਤੇ ਆਫਰ ਹੈਗਾ 4500 ਰੁਪਏ ਦਾ।
ਹਾਂਜੀ, 5000, ਅੱਧ ਤੋਂ ਵੀ ਘੱਟ ਤੇ ਆ ਗਏ ਆਪਾਂ।
ਅੱਧ ਤੋਂ ਵੀ ਘੱਟ ਆ ਗਿਆ ਵੀਰੇ।
ਠੀਕ ਹੈ ਜੀ,
ਬ੍ਰਾਂਡ ਤੇ 50 50, 60 60, 70 70% ਲੈਸ ਹੈਗਾ ਬ੍ਰਾਂਡ ਦਾ, ਨਾ ਕਿ ਨਾਨ ਬ੍ਰਾਂਡ ਤੇ।
ਠੀਕ ਹੈ।
ਉਹ ਤੋਂ ਬਾਅਦ ਆ ਗਏ ਵੀਰੇ ਫਰਿੱਜ।
ਫਰਿੱਜ ਆ ਗਈ ਜੀ ਆਪਣੇ ਕੋਲ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਨਾ ਵੀਰੇ।
ਹਾਂਜੀ, ਸਾਰੇ ਤਰ੍ਹਾਂ ਦੇ ਫਰਿੱਜਾਂ ਵੀਰੇ, ਸਾਰੇ ਸਾਰੇ ਤੇ ਸਾਰੇ ਬ੍ਰਾਂਡ ਹੈ।
ਡਬਲ ਡੋਰ ਵੀ ਆਪਣੇ ਕੋਲ ਹੋਣਗੇ ਜੀ।
LG ਲੈ ਲਓ, Samsung ਲੈ ਲਓ, Whirlpool ਲੈ ਲਓ, ਹਾਇਰ ਲੈ ਲਓ, BPL, ਆਲ ਬ੍ਰਾਂਡ ਵੀਰੇ।
ਸਿੰਗਲ ਡੋਰ ਤੋਂ ਲੈ ਕੇ ਸਾਈਡ ਬਾਏ ਸਾਈਡ ਤੱਕ।
ਤੇ ਵੀਰੇ, ਇਹਨਾਂ ਦੇ ਮਤਲਬ ਕਿ ਪ੍ਰਾਈਸਿਸ ਕਿਵੇਂ ਦੇ ਰਹਿਣਗੇ? ਮਹਿੰਗੇ ਹੋਣਗੇ ਲੱਗਦਾ ਤਾਂ।
ਇਹ ਵੀਰੇ ਆਪਾਂ ਵੱਡੇ ਤੋਂ ਹੀ ਸ਼ੁਰੂ ਕਰ ਲਈਏ।
ਕਰ ਲਓ।
ਇਹਦਾ ਰੇਟ ਹੈਗਾ ਆਨਲਾਈਨ 75,000 ਰੁਪਏ, 70 ਤੋਂ 75,000 ਰੁਪਏ ਆਨਲਾਈਨ ਰੇਟ ਹੈ ਇਹਦਾ।
75,000 ਰੁਪਏ ਵਿੱਚ। ਆਪਣੇ ਕੋਲ ਹੋਊਗਾ ਫਿਰ 60,000 ਦਾ।
ਆਪਣਾ ਰੇਟ ਹੈਗਾ ਵੀਰੇ ਇਹਦਾ 48,000 ਰੁਪਏ, ਓਨਲੀ 48,000 ਰੁਪਏ ਦਾ।
48,000 ਰੁਪਏ ਦੇ ਵਿੱਚ। ਚੈੱਕ ਕਰ ਲਓ ਵੀਰੇ ਮਾੜਾ ਰੇਟ, ਕਿਤੇ ਮਹਿੰਗਾ ਨਾ ਹੋਵੇ।
ਚੈੱਕ ਵੀਰੇ ਚੈੱਕ, 50,000 ਰੁਪਏ ਦੀ ਤਾਂ ਇਹਦੀ ਸਾਡੇ ਪੇਜ ਤੇ ਵੀਡੀਓ ਹੈ ਜੋ ਅਸੀਂ ਪਹਿਲਾਂ ਵੇਚ ਰਹੇ ਸੀ।
ਠੀਕ ਹੈ। ਹੋਰ ਵੀ ਘਟਾ ਦੇ।
ਹਾਂਜੀ, ਇਹ ਲੱਗਿਆ ਹੋਇਆ 40,000 ਰੁਪਏ ਦਾ ਆਨਲਾਈਨ, ਆਪਣਾ ਰੇਟ ਹੈ 32,000 ਰੁਪਇਆ ਓਨਲੀ।
40,000 ਦੇ ਵਿੱਚ। 32,000 ਓਨਲੀ, ਡਬਲ ਡੋਰ ਦੇ ਵਿੱਚ ਨਾਲੇ।
ਡਬਲ ਡੋਰ ਦੇ ਵਿੱਚ ਵੀਰੇ ਕਨਵਰਟੇਬਲ ਦਾ। ਇਹਦਾ ਰੇਟ ਹੈਗਾ ਜਿੱਦਾਂ 39,000 ਰੁਪਏ ਆਨਲਾਈਨ ਸੈਮਸੰਗ ਦਾ।
ਸੈਮਸੰਗ ਦਾ ਜੀ।
ਵੀਰੇ 20% ਲੈਸ ਹੈਗਾ ਆਨਲਾਈਨ ਤੋਂ, 20% ਘੱਟੋ ਘੱਟ, 20 ਤੋਂ ਉੱਪਰ ਉੱਪਰ ਹੀ ਹੈ, 20 ਤੋਂ ਥੱਲੇ ਨਹੀਂ ਹੈ।
ਠੀਕ ਹੈ। ਓਕੇ ਜੀ।
ਜਿੱਦਾਂ ਇਹ ਸਿੰਗਲ ਡੋਰ ਹੈ ਵੀਰੇ, ਠੀਕ ਨਹੀਂ, ਇਹ 5 ਸਟਾਰ ਆ ਗਿਆ।
ਸਿੰਗਲ ਡੋਰ ਆ ਗਿਆ ਆਪਣੇ ਕੋਲ ਹੀ।
ਇਹ ਅੱਜ ਦਾ ਰੇਟ ਹੈ ਆਨਲਾਈਨ ਇਹਦਾ 19,690 ਰੁਪਏ, ਆਪਣਾ ਰੇਟ ਇਹਦਾ ਰਹਿ ਜਾਊਗਾ 16,000 ਰੁਪਏ।
ਹਾਂਜੀ ਹਾਂਜੀ। ਓਨਲੀ 16,000 ਦੇ ਵਿੱਚ।
ਹਾਂ, ਜਿਹੜੇ ਇਹ ਵਾਲੇ ਆ ਜਾਂਦੇ ਆ LG ਦੇ ਨਾਰਮਲ ਸਿੰਗਲ ਡੋਰ ਵੀਰੇ, ਜਿੱਦਾਂ ਇਹ ਹਾਇਰ ਦਾ ਆ ਗਿਆ, ਇਹਦਾ ਰੇਟ ਹੈਗਾ 10,500 ਰੁਪਏ ਓਨਲੀ, 10,500 ਰੁਪਏ ਦਾ।
ਚੱਕੋ ਜੀ ਵੱਡੇ ਵੱਡੇ ਧਮਾਕੇ ਮਾੜੇ ਦਿਵਾਲੀ ਦੇ ਜੀ। ਹਾਂਜੀ। 1000 ਦਾ ਗਿਆ। ਓਨਲੀ ਹੁਣ 10,500 ਰੁਪਏ ਦੇ ਵਿੱਚ ਐਦਾਂ ਦਾ ਘੈਂਟ। ਠੀਕ ਹੈ। ਹਰ ਤਰ੍ਹਾਂ ਦੀ ਆਪਾਂ ਨੂੰ।
ਜਿਹੜਾ ਵੀ ਮਾਡਲ ਹੈਗਾ ਅਲੱਗ-ਅਲੱਗ ਮਾਡਲ ਹੈ ਵੀਰੇ, ਮਾਰਕੀਟ ਤੋਂ ਆਨਲਾਈਨ ਤੋਂ ਦੋਨਾਂ ਤੋਂ ਰੇਟ ਦੀ ਗਾਰੰਟੀ ਹੋਊਗੀ।
ਹਾਂਜੀ ਜੀ। ਅੱਗੇ ਆਪਾਂ ਵੀਰੇ ਉਹ ਦਿਖਾ ਦੀ ਕਰੋਕਰੀ,
ਉਹ ਤੋਂ ਬਾਅਦ ਵੀਰੇ ਡਿਸ਼ ਵਾਸ਼ਰ ਵੀ ਆ ਆਪਣੇ ਕੋਲ।
ਡਿਸ਼ ਵਾਸ਼ਰ,
ਹਾਂ, ਇਹ ਆਨਲਾਈਨ ਤੋਂ ਲੈਸ ਦਵਾਂਗੇ, ਆਨਲਾਈਨ ਤੋਂ ਭਾਂਡੇ ਧੋਣ ਵਾਲਾ ਆਨਲਾਈਨ ਤੋਂ 40 50 50% ਲੈਸ ਹੈ ਇਹਨਾਂ ਤੇ।
ਭਾਂਡੇ ਧੋਣ ਵਾਲਾ ਜੀ। ਠੀਕ ਹੈ ਜੀ। ਇਹਨਾਂ ਨਾਲ ਲੈਸ ਵੀਰੇ ਆਪਣੇ ਕੋਲ ਜੀ।
ਹਾਂਜੀ,
ਕਰੋਕਰੀ ਵੀਰੇ ਆਪਣੇ ਕੋਲ ਆ ਗਈ ਜੀ ਹੁਣ।
ਕਰੋਕਰੀ ਆ ਗਈ ਵੀਰੇ। ਕਰੋਕਰੀ ਦੇ ਜਿਹੜੇ ਵਧੀਆ ਗਿਫਟ ਹੈ, ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਆ ਗਏ, ਜਾਂ ਜਿੱਦਾਂ ਨਾ ਅੱਜ ਕੱਲ੍ਹ ਇੱਕ ਹੋਰ ਚੱਲਦੇ ਆ, ਇਹ ਗਿਫਟ ਚੱਲਦੇ ਆ, ਕੱਪ ਗਿਫਟ ਚੱਲਦੇ ਆ।
ਹਾਂ, ਕੈਸਰੋਲ। ਹਾਂਜੀ। ਓਕੇ।
ਇਹ 150 ਰੁਪਏ ਤੋਂ ਸਟਾਰਟ ਹੈ ਵੀਰੇ।
ਓਨਲੀ ਹੁਣ 150 ਰੁਪਏ ਦੇ ਵਿੱਚ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਜਿੱਦਾਂ ਕੱਪ ਵਾਲੇ ਆ ਗਏ ਵੀਰੇ, ਤੇ ਵਧੀਆ ਕੁਆਲਿਟੀ ਦੇ ਇਹਦੇ ਚੋਂ 150 ਰੁਪਏ ਤੋਂ ਸਟਾਰਟ ਹੈ।
7-8 ਪੀਸ ਨੇ ਇਹਦੇ ਵਿੱਚ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਇਹ ਆ ਗਿਆ, ਇਹ ਸਾਡੇ ਕੋਲ ਨਾ ਬ੍ਰਾਂਡ ਹੈ ਵੀਰੇ, ਅਸੀਂ ਨੌਨ ਬ੍ਰਾਂਡ 'ਚ ਕੰਮ ਨਹੀਂ ਕਰ ਰਹੇ, ਸਾਰੇ ਬ੍ਰਾਂਡ ਹੈਗੇ।
ਸਾਰੇ ਬ੍ਰਾਂਡਡ ਹੋਣਗੇ ਇਹ।
ਜਿੱਦਾਂ ਇਹ ਰੇਸ਼ਮ ਹੈਗਾ ਵੀਰੇ, ਹਾਂ, ਸੈਲੋ ਹੈਗਾ, 50% ਤੋਂ ਲੈ ਕੇ 80% ਤੱਕ ਆਫ ਹੈ।
ਹਾਂਜੀ। ਰਿਸ਼ਭ, ਹਾਂ। ਇੰਨਾ ਵੀਰੇ ਕਿਆ ਵਾ।
ਹਾਂ, 50% ਤਾਂ ਅੱਖਾਂ ਮੀਚ ਕੇ ਜਿਹੜੀ ਮਰਜ਼ੀ ਆਈਟਮ ਚੱਕ ਲਓ, 50 ਤਾਂ ਦਵਾਂਗੇ ਹੀ ਦਵਾਂਗੇ ਬ੍ਰਾਂਡ ਤੇ ਉਹ ਵੀ।
ਠੀਕ ਹੈ। ਲਓ ਜੀ, ਕਰੋ ਚੈੱਕ, ਇੰਨੇ ਘੈਂਟ ਘੈਂਟ ਬਾਈ ਕੋਲ ਹੁੰਦੇ ਨੇਗੇ ਆਈਟਮਾਂ। ਹਾਂਜੀ ਵੀਰੇ, ਆਪਣੇ ਕੋਲ ਅੱਗੇ ਕੀ ਆ ਗਿਆ ਜੀ?
ਉਹ ਤੋਂ ਬਾਅਦ ਵੀਰੇ ਮਿਕਸੀਆਂ, ਜੂਸਰ। ਹੁਣ ਤੁਸੀਂ ਕਹਿ ਰਹੇ ਬ੍ਰਾਂਡ, ਹੁਣ ਮੰਨ ਲਓ ਸੈਲੋ ਹੈ, ਹਰ ਇੱਕ ਨੂੰ ਪਤਾ ਵੀ ਸੈਲੋ ਬ੍ਰਾਂਡ ਹੈ।
ਸੈਲੋ ਬ੍ਰਾਂਡ। ਹਾਂ ਜੀ।
ਇਹਦੀ MRP ਹੈ ਜਿਹੜੀ ਵੀਰੇ ਮਿਕਸੀ ਦੀ 4000 ਰੁਪਏ MRP ਹੈ।
4000 MRP।
ਹਾਂਜੀ, MRP ਹੈ। ਆਨਲਾਈਨ ਵੀ ਇਹ 2500 ਤੋਂ 2500 ਦੇ ਗੇੜ 'ਚ ਹੋਊਗਾ, ਕਿਉਂਕਿ ਕਦੇ ਵੱਧ ਗਿਆ ਕਦੇ ਘਟ ਗਿਆ।
ਆਰਾਮ ਨਾਲ। ਹਾਂਜੀ।
ਆਪਣਾ ਰੇਟ ਹੈਗਾ ਵੀਰੇ ਇਹਦਾ ਓਨਲੀ 1450 ਰੁਪਏ।
1450 ਰੁਪਏ ਵੀਰੇ, ਇੰਨਾ ਘੱਟ ਰੇਟ ਹੈ।
ਹਾਂਜੀ ਹਾਂਜੀ, ਇਹ ਲਾ ਲਓ ਤੁਸੀਂ ਹੁਣ 60 ਤੋਂ ਵੀ 70% ਆਫ ਹੋ ਗਿਆ ਸੈਲੋ ਤੇ।
ਠੀਕ ਹੈ।
ਇਹ ਬਾਕੀ ਇਹ ਬਾਕਸ ਆ ਗਏ ਵੀਰੇ, ਇਹ ਕੈਟਲ ਆ ਗਈ ਚਾਹ ਵਾਲੀ।
ਕੈਟਲ ਚਾਹ ਵਾਲੀ।
ਹਾਂਜੀ, ਇਹਦਾ ਰੇਟ ਹੈਗਾ ਓਨਲੀ 300 ਰੁਪਏ, ਓਨਲੀ 300 ਰੁਪਏ ਵੀਰੇ।
ਓਨਲੀ 300 ਰੁਪਏ ਦੇ ਵਿੱਚ।
ਇਹ ਇਲੈਕਟ੍ਰੀਕਲ ਟਿਫਨ ਆ ਗਏ ਵੀਰੇ, ਇਹ ਦੋ ਤਰ੍ਹਾਂ ਦੇ ਆਉਂਦੇ ਆ ਵੀਰੇ।
ਦੋ ਤਰ੍ਹਾਂ ਦੇ ਆਉਂਦੇ ਨੇ।
ਹਾਂਜੀ ਹਾਂ, ਇਲੈਕਟ੍ਰੀਕਲ ਹੈ, ਇੱਕ ਦਾ ਰੇਟ 600 ਰੁਪਏ, ਇੱਕ ਦਾ 650 ਰੁਪਏ ਹੈ।
ਬਸ ਇੰਨਾ ਕੁ ਰੇਟ।
ਹਾਂ, ਇਲੈਕਟ੍ਰੀਕਲ ਦਾ।
ਠੀਕ ਹੈ।
ਜਿਹੜੇ ਸਿੰਪਲ ਹੈ ਉਹਦਾ ਵੀਰੇ 200 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਹੈ ਜੀ।
ਉਹ ਤੋਂ ਵੀਰੇ ਜਿੱਦਾਂ ਇਹ ਸੰਜੀਵ ਕਪੂਰ ਵਗੈਰਾ, ਹੋਰ ਆ ਗਿਆ ਇਹਦਾ ਵੀਰੇ 80 80 85 85% ਤੱਕ ਆਫ ਹੈਗਾ MRP ਤੋਂ।
ਅੱਛਾ, ਬਹੁਤ ਕੁਝ ਪਿਆ ਵੀਰੇ ਆਪਣੇ ਕੋਲ ਜੀ।
ਸੰਜੀਵ ਕਪੂਰ ਤੇ ਬਹੁਤ ਕੁਝ ਪਿਆ ਵੀਰੇ।
ਜਿਵੇਂ ਇੱਧਰ ਏਅਰ ਫਰਾਇਰ ਆ ਗਏ ਆਪਣੇ ਕੋਲ ਜੀ।
ਹਾਂ, ਏਅਰ ਫਰਾਇਰ ਆ ਗਏ ਵੀਰੇ। ਏਅਰ ਫਰਾਇਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 2999 ਰੁਪਏ ਤੋਂ ਸਟਾਰਟ ਹੈਗਾ ਆਪਣੇ ਕੋਲ।
ਹਾਂਜੀ
ਬ੍ਰਾਂਡ 'ਚ ਵੀ ਹੈ, ਸਾਰੇ ਬ੍ਰਾਂਡ ਹੈਗੇ ਵੀਰੇ।
ਜੀ,
ਊਸ਼ਾ ਲੈ ਲਓ, ਹੈਵਲ ਲੈ ਲਓ, ਫਿਲਿਪਸ ਲੈ ਲਓ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਵੀਰੇ।
ਸਾਰਾ ਕੁਝ ਮਿਲ ਜੂ ਆਪਣੇ ਕੋਲ ਜੀ।
ਹਾਂ, ਨਾਲੇ ਮੇਨ ਤਾਂ ਵੀਰੇ ਬ੍ਰਾਂਡ ਹੈਗਾ, ਨਾਨ ਬ੍ਰਾਂਡ 'ਚ ਆਪਾਂ ਬਾਰ-ਬਾਰ ਕਹਿ ਰਹੇ ਹਾਂ, ਅਸੀਂ ਕੰਮ ਨਹੀਂ ਕਰਦੇ।
ਓਕੇ, ਓਨਲੀ ਆਪਣੇ ਕੋਲ ਵਧੀਆ ਕੁਆਲਿਟੀ ਹੁੰਦੀ ਹੈ।
ਹਾਂਜੀ ਹਾਂ, ਆ ਗਏ ਵੀਰੇ ਜਿੱਦਾਂ RO ਹੈ।
RO ਆ ਗਏ ਜੀ।
ਹਾਂਜੀ, ਇਹ 2500 ਰੁਪਏ ਤੋਂ ਸਟਾਰਟ ਹੈ, ਓਨਲੀ 2500 ਰੁਪਏ ਤੋਂ।
ਯਕੀਨ ਨਹੀਂ ਹੋ ਰਿਹਾ ਵੀਰੇ ਮੈਨੂੰ।
ਵੀਰੇ ਅਸੀਂ ਸਾਡੇ ਪੇਜ ਤੇ ਵੀਡੀਓ ਹੋਣਗੀਆਂ, A to Z ਦਾ ਤੁਸੀਂ ਪੇਜ ਖੋਲ ਲਿਓ, ਉਹਦੇ ਤੇ ਵੀ ਰੇਟ ਹੋਣਗੇ ਇਹ ਪਏ ਹੋਏ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ OTG ਹੈ ਵੀਰੇ, ਮੈਕਰੋ ਹੈ, ਇੰਡਕਸ਼ਨ ਹੈ।
ਆਪਣੇ ਕੋਲ ਅੱਗੇ ਹੀ ਆ ਗਏ ਜੀ ਆਹ।
ਇੰਡਕਸ਼ਨ ਵੀਰੇ ਤੁਸੀਂ ਹੁਣ ਆਹ ਲਾ ਲਓ, ਬ੍ਰਾਂਡਡ ਇੰਡਕਸ਼ਨ ਵੀ 3000 ਰੁਪਏ ਦਾ ਬ੍ਰਾਂਡਡ, ਜਿਹੜਾ ਫਿਲਿਪਸ ਬ੍ਰਾਂਡ ਵਗੈਰਾ ਡਿਜੀਟਲ।
3000, ਠੀਕ ਹੈ। ਹਾਂਜੀ, ਠੀਕ ਹੈ,
ਜਿਹੜੇ ਨਾਰਮਲ ਹੈ ਵੀਰੇ ਉਹ 1500 1400 ਰੁਪਏ ਦਾ।
ਠੀਕ ਹੈ।
ਅਲੱਗ-ਅਲੱਗ ਮਤਲਬ ਬ੍ਰਾਂਡ ਹੈ, ਅਲੱਗ-ਅਲੱਗ ਰੇਟ ਹੈ।
ਅਲੱਗ-ਅਲੱਗ ਰੇਟ ਹੋਣਗੇ। ਤੇ ਬਾਕੀ ਆਪਣੇ ਕੋਲ,
ਹਾਂ, ਨਾਰਮਲ ਵੀਰੇ 1400-1500 ਰੁਪਏ ਦਾ। ਡਿਜੀਟਲ ਆ ਗਿਆ ਜਿੱਦਾਂ ਫਿਲਿਪਸ ਦਾ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਟੌਪ ਮਾਡਲ, ਉਹ 3000 ਰੁਪਏ ਦਾ।
ਹਾਂਜੀ, ਤੇ ਆਪਣੇ ਕੋਲ ਕੁਝ ਦੀਵਾਲੀ ਵਾਸਤੇ ਆਈਟਮਾਂ ਜੀ,
ਹਾਂ, ਇਹ ਦੀਵਾਲੀ ਵਾਸਤੇ ਇਹ ਤਾਂ ਛੋਟੀਆਂ ਆਈਟਮਾਂ ਆ ਗਈਆਂ ਵੀਰੇ।
ਮੋਮਬੱਤੀਆਂ।
ਜਿੱਦਾਂ ਹਾਂ ਇਹ ਆ ਗਿਆ, ਬਾਕਸ ਆ ਗਿਆ, ਇਹ ਆ ਗਿਆ, ਕੱਪ ਵਗੈਰਾ ਆ ਗਏ।
ਠੀਕ ਹੈ।
ਇਹ 150 ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਠੀਕ ਹੈ।
ਵਧੀਆ ਬ੍ਰਾਂਡ ਹੈ, ਜਿੱਦਾਂ ਕੋਈ 500 ਰੁਪਏ, 400 ਰੁਪਏ। ਵੀਰੇ ਮੇਨ ਕੀ ਹੈ ਵੀ 60%, 70%, 50 ਤੋਂ ਉੱਪਰ ਉੱਪਰ ਹੀ ਹੈ।
ਇੰਨਾ ਮਤਲਬ ਕਿ ਡਿਸਕਾਊਂਟ ਲੱਗਿਆ ਆਪਣੇ ਕੋਲ,
50 ਤਾਂ ਅੱਖਾਂ ਮੀਚ ਕੇ ਕੋਈ ਮਰਜ਼ੀ ਆਈਟਮ ਚੱਕ ਲਓ, 50 ਤਾਂ ਅੱਖਾਂ ਮੀਚ ਕੇ MRP ਤੋਂ।
MRP ਤੋਂ ਹੋਊਗਾ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਵੀਰੇ ਪ੍ਰੈਸਾਂ ਆ ਗਈਆਂ।
ਪ੍ਰੈਸ ਆ ਗਈਆਂ ਜੀ,
ਪ੍ਰੈਸ ਓਨਲੀ 300 ਰੁਪਏ ਤੋਂ ਸਟਾਰਟ ਹੈ।
ਓਨਲੀ ਹੁਣ 300 ਰੁਪਏ ਤੋਂ ਸਟਾਰਟ ਆ।
ਪ੍ਰੈਸ 300 ਰੁਪਏ ਤੋਂ ਸਟਾਰਟ ਹੈ ਵੀਰੇ।
ਠੀਕ ਹੈ।
ਜਿਹੜੇ ਬ੍ਰਾਂਡ 'ਚ ਵੀ ਆ ਗਈ, ਜਿੱਦਾਂ ਊਸ਼ਾ ਹੋਰ ਹੈ, ਉਹਦੇ ਤੇ ਵੀ 50% ਘੱਟੋ ਘੱਟ ਹੈ।
ਹਾਂਜੀ,
50 ਤਾਂ ਅੱਖਾਂ ਮੀਚ ਗਿਆ। ਵੈਸੇ ਜਿਹੜੀ ਪ੍ਰੈਸ ਹੈ 300 ਰੁਪਏ ਤੋਂ ਸਟਾਰਟ ਹੈਗੀ ਵੀਰੇ। ਗੀਜ਼ਰ ਵੀਰੇ ਆਪਣੇ ਕੋਲ 2700 ਰੁਪਏ ਤੋਂ ਸਟਾਰਟ ਹੈ, 25 ਲੀਟਰ।
ਕਿੰਨੇ ਦਾ ਵੀਰੇ?
2700 ਰੁਪਏ ਦਾ 25 ਲੀਟਰ ਸਟਾਰਟਿੰਗ rate.
25 Litre only on 2700 ਰੁਪਏ ਦਾ।
ਹਾਂਜੀ, ਜਿੱਦਾਂ ਕਰੰਪਟਨ ਦਾ ਆ ਗਿਆ ਵੀਰੇ, ਜਿਹਦੀ 14-14 ਹਜ਼ਾਰ ਰੁਪਏ MRP ਹੈ, 10,000 ਪਲੱਸ ਆਨਲਾਈਨ ਹੈ, ਉਹ ਵੀ 6500 ਰੁਪਏ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰੇ। ਆਪ ਲੱਗੇ ਜਾ ਕੇ
ਲਗਜ਼ ਦਾ ਹੈ ਵੀਰੇ 75% ਤੋਂ ਲੈ ਕੇ 80% ਤੱਕ
75 ਤੋਂ ਲੈ ਕੇ 80% ਤੱਕ ਕਰੂਗਾ ਜੀ ਡਿਸਕਾਊਂਟ, ਉਹ ਵੀ MRP ਤੋਂ ਜੀ।
MRP ਤੋਂ। 75 ਤਾਂ ਘੱਟੋ ਘੱਟ ਹੈ, ਜਿਹੜਾ ਮਰਜ਼ੀ ਚੱਕ ਲਓ ਕਿਸੇ।
ਸਾਰੇ ਬ੍ਰਾਂਡ ਹੋਣਗੇ ਆਪਣੇ ਕੋਲ ਜੀ।
ਹਾਂ ਹਾਂਜੀ ਹਾਂਜੀ, ਕਿਸੇ ਕਿਸੇ ਤੇ 80 ਵੀ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਵੀਰੇ ਜਿੱਦਾਂ ਇਹ ਆ ਗਏ ਗਲੈਨ ਦੇ ਚੌਪਰ ਵਗੈਰਾ ਆ ਗਏ, ਮਿਕਸੀਆਂ, ਜੂਸਰ।
ਬਾਕੀ ਤਾਂ ਆਪਣੇ ਕੋਲ ਬਹੁਤ ਕੁਝ ਪਿਆ ਵੀਰੇ, ਆਪਾਂ ਕੀ ਕੀ ਦਿਖਾ ਦਈਏ ਨਾ ਹੁਣ। A to Z brand hub.
Landran Banur road, Saneta, sector 103 Mohali.
ਲਓ ਜੀ ਮਿੱਤਰੋ, ਕਰੋ ਚੈੱਕ ਤੇ ਬਾਕੀ ਲਾਈਕ ਸ਼ੇਅਰ ਐਂਡ ਫੋਲੋ ਕਰ ਲਓ ਜੀ। ਬੜਾ ਘੈਂਟ ਭਰਾ ਹੋਰ ਦਾ ਕੰਮ ਆ ਜੀ, ਤੇ ਬਾਕੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।